ਕਲਾਨੌਰ ਡੀਏਵੀ ਹਾਈ ਸਕੂਲ ਦੇ ਨੇੜੇ ਪੁਲੀ ਟੁੱਟਣ ਕਰਕੇ ਰਾਹਗੀਰ ਕਾਫੀ ਪਰੇਸ਼ਾਨ ਨੇ। ਦਰਅਸਲ ਇੱਥੇ ਲੋਕਾਂ ਦੇ ਲਈ ਵੱਡੀ ਮੁਸੀਬਤ ਬਣੀ ਹੋਈ ਹੈ। ਤਾਂ ਗੱਲਬਾਤ ਕਰਦਿਆਂ ਲੋਕਾਂ ਦਾ ਇਹ ਕਹਿਣਾ ਹੈ ਕਿ ਸਵੇਰੇ ਹੀ ਇੱਕ ਬੱਚਾ ਇਸ ਦੇ ਵਿੱਚ ਜਾ ਡਿੱਗਿਆ, ਜਿਸ ਦੇ ਨਾਲ ਗਰੀਬ ਦੇ ਸਾਈਕਲ ਦਾ ਵੀ ਨੁਕਸਾਨ ਹੋਇਆ ਹੈ ਤੇ ਬੱਚੇ ਨੂੰ ਵੀ ਸੱਟਾਂ ਆਈਆਂ ਨੇ। ਤੇ ਦੱਸ ਦਈਏ ਕਿ ਲੋਕਾਂ ਨੇ ਮੁਸ਼ਕਲ ਦੇ ਨਾਲ ਉਹਨਾਂ ਨੂੰ ਬਚਾਇਆ। ਤਾਂ ਕਿਹਾ ਇਹ ਵੀ ਜਾ ਰਿਹਾ ਕਿ ਪੂਰੇ ਇਲਾਕੇ ਦੇ ਵਿੱਚ ਕਲਾਨੌਰ ਦਾ ਇਹ ਹਾਲ ਕਾਫੀ ਮਾੜਾ ਹੋ ਚੁੱਕਿਆ ਹੈ, ਪਰ ਲੋਕਾਂ ਦਾ ਇਹ ਕਹਿਣਾ ਹੈ ਕਿ ਕੋਈ ਧਿਆਨ ਹੀ ਨਹੀਂ ਦੇ ਰਿਹਾ, ਜਿਸ ਕਰਕੇ ਗੁੱਸੇ ਦੇ ਵਿੱਚ ਆਏ ਲੋਕ ਜਿਨ੍ਹਾਂ ਵੱਲੋਂ ਇਸ ਦੇ ਜਲਦ ਤੋਂ ਜਲਦ ਹੱਲ ਦੀ ਮੰਗ ਕੀਤੀ ਗਈ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਹਾਲਾਂਕਿ ਇਸ ਮੌਕੇ ਪੱਤਰਕਾਰਾਂ ਦੇ ਵੱਲੋਂ ਜਦੋਂ ਬੀਡੀਪੀਓ ਕਲਾਨੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਜਲਦ ਹੱਲ ਕਰਵਾ ਦਿੱਤਾ ਜਾਵੇਗਾ। ਹਾਲਾਂਕਿ ਅਧਿਕਾਰੀ ਦਾਅਵੇ ਤਾਂ ਕਰ ਰਹੇ ਨੇ, ਪਰ ਵੇਖਣਾ ਹੋਏਗਾ ਕਿ ਆਖਰ ਕਦ ਤੱਕ ਇਹ ਮਸਲਾ ਹੱਲ ਹੁੰਦਾ ਹੈ ਜਾਂ ਫਿਰ ਲੋਕਾਂ ਨੂੰ ਐਵੇਂ ਹੀ ਇਹ ਮੁਸੀਬਤ ਝੱਲਣੀ ਪੈਂਦੀ ਹੈ।
ਹਾਂਜੀ ਬੜਾ ਸਾਹਿਬ, ਕੀ ਮੁਸ਼ਕਲ ਆਈ?
ਮੁਸ਼ਕਲ ਕੀ ਆ, ਆਹ ਸੈਂਟਰ ਬੈਂਕ ਲਾਗੇ ਪੁਲੀ ਟੁੱਟੀ ਆ। ਸਵੇਰੇ ਬੱਚਾ ਇੱਕ ਡਿੱਗ ਪਿਆ ਸੀ ਇਹਦੇ ਵਿੱਚ, ਸਾਈਕਲ ਤੇ ਸਗੋਂ ਅਗਲੇ ਬੰਨੇ ਮਗਰਾਟ ਟੁੱਟ ਗਿਆ ਸੀ ਇਹਦਾ ਵਿਚਾਰੇ ਦਾ, ਗਰੀਬ ਦਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੇ ਆ, ਵਿਕਾਸ ਤੇ ਕਰੋ, ਪੁਲੀ ਟੁੱਟੀ ਆ ਬੜੇ ਦਿਨਾਂ ਦੀ ਤੇ ਇਹਨੂੰ ਆਣ ਕੇ ਰਿਪੇਅਰ ਕੀਤੀ ਜਾਏ ਇਹਦੀ। ਤੇ ਬੀਡੀਓ ਨੂੰ ਵੀ ਕਹਿੰਦੇ ਆ, ਬੀਡੀਓ ਨਾ ਇੱਥੇ ਕੋਈ ਇੰਚਾਰਜ ਆ, ਨਾ ਕੋਈ ਗੱਲ ਨਾ ਬਾਤ। ਨਰਕ ਪਿਆ ਸਾਰੇ ਸ਼ਹਿਰ 'ਚ, ਚਾਰ ਚੁਫੇਰੇ ਪਾਣੀ ਖਲੋਤਾ ਬਾਰਿਸ਼ਾਂ ਦਾ, ਤੇ ਆਹ ਤੇ ਪੁਲੀ ਬਿਲਕੁਲ ਟੁੱਟੀ ਆ, ਹਾਦਸਾ ਹੋ ਸਕਦਾ ਕੋਈ ਵੱਡਾ। ਸਵੇਰੇ ਮੁੰਡੇ ਨੂੰ ਅਸੀਂ ਫੜ ਕੇ ਬਚਾਇਆ, ਨਾਲ ਗੁੜੀਆ ਸੀ ਛੋਟੀ ਜੀ।
ਬੜਾ ਸਾਹਿਬ, ਕਿੰਨੇ ਸਮੇਂ ਤੋਂ ਇਹ ਇਦਾਂ ਹੀ ਹੈ?
ਇਹ ਤਾਂ ਮਹੀਨਾ ਹੋ ਗਿਆ ਜੀ, ਮਹੀਨੇ ਤੋਂ ਵੱਧ ਹੋ ਗਿਆ ਇਹ।
ਇਹ ਅਧਿਕਾਰੀ ਦਾ ਕੋਈ ਮੇਨ ਰੋਡ ਹੈ?
ਕੋਈ ਮੈਂ ਕੋਈ ਪੁੱਛ ਗਿੱਛ ਹੀ ਕੋਈ ਨਹੀਂ, ਮੇਨ ਰੋਡ ਆ ਜੀ, ਹਕੀਮਪੁਰ ਰੋਡ ਮੇਨ ਜੀ, ਨਜ਼ਦੀਕ ਤਹਿਸੀਲ ਲੱਗੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.